ਦੋਸਤੋ, Kaler Amrit ਚੈਨਲ ਤੋਂ ਤੁਹਾਡੇ ਖਾਦਮ ਅੰਮ੍ਰਿਤਪਾਲ ਕਲੇਰ ਹਾਜ਼ਰ ਹੈ। ਦੋਸਤੋ, ਆਪਾਂ ਤੁਹਾਡੇ ਲਈ ਪਿਛਲੇ ਕੁਝ ਦਿਨਾਂ ਤੋਂ ਪੇਸ਼ ਕਰ ਰਹੇ ਹਾਂ ਸ਼੍ਰੀ ਸੁਖਵਿੰਦਰ ਸਿਆਣ ਦੀ ਲਿਖੀ ਹੋਈ ਕਹਾਣੀ ਰੂਹ ਦੀ ਮੁਹੱਬਤ, ਜਿਸ ਦੇ ਕਿ ਪੰਜ ਭਾਗ ਸਨ। ਅੱਜ ਆਪਾਂ ਇਸ ਦਾ ਅੰਤਮ ਔਰ ਪੰਜਵਾਂ ਭਾਗ ਤੁਹਾਡੇ ਲਈ ਪੇਸ਼ ਕਰ ਰਹੇ ਹਾਂ। ਤੇ ਇਸ ਤੋਂ ਪਹਿਲਾਂ ਕਿ ਆਪਾਂ ਕਹਾਣੀ ਨੂੰ ਪੇਸ਼ ਕਰੀਏ, ਆਪਣੇ ਚੈਨਲ, ਯਾਨੀ ਕਿ ਤੁਹਾਡੇ ਆਪਣੇ ਚੈਨਲ Kaler Amrit ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਅਖੀਰ ਦੇ ਉੱਤੇ। ਤੇ ਲਓ ਜੀ, ਫਿਰ ਆਪਾਂ ਤੁਹਾਡੇ ਲਈ ਇਸ ਕਹਾਣੀ ਦਾ ਅਖੀਰਲਾ ਭਾਗ ਪੇਸ਼ ਕਰ ਰਹੇ ਹਾਂ, ਰੂਹ ਦੀ ਮੁਹੱਬਤ। ਕਰਨ ਦੇ ਮਾਤਾ ਪਿਤਾ ਨੇ ਇਸ ਵਿਆਹ ਤੋਂ ਇਨਕਾਰ ਕਰ ਦਿੱਤਾ। ਕਰਨ ਦੇ ਪਾਪਾ ਦਾ ਇੱਕ ਦੋਸਤ ਸੀ। ਕਰਨ ਨੇ ਉਸ ਦੇ ਨਾਲ ਇਹ ਸਾਰੀ ਗੱਲ ਸਾਂਝੀ ਕੀਤੀ ਤੇ ਕਰਨ ਦੇ ਪਾਪਾ ਨੇ ਆਪਣੇ ਦੋਸਤ ਅੱਗੇ ਹਾਂ ਕਰ ਦਿੱਤੀ, ਪਰ ਇੱਕ ਗੱਲ ਨਾਲ ਹੀ ਇਹ ਕਹਿ ਦਿੱਤੀ ਕਿ ਹੁਣ ਉਹ ਮੁਲਾਜ਼ਮ ਹੋ ਗਿਆ ਹੈ, ਸਾਡੇ ਇਹਦੇ ਉੱਤੇ ਕੋਈ ਵੀ ਹੱਕ ਨਹੀਂ, ਇਹ ਸਭ ਤੋਂ ਛੋਟਾ ਹੈ, ਜੋ ਇਹਦਾ ਹਿੱਸਾ ਆਉਂਦਾ ਸੀ ਮੈਂ ਇਸ ਨੂੰ ਜ਼ਰੂਰ ਦੇਵਾਂਗਾ, ਪਰ ਇਹ ਮੇਰੇ ਘਰ ਦੇ ਵਿੱਚ ਨਹੀਂ ਰਹੇਗਾ ਤੇ ਨਾ ਹੀ ਉਹ ਕੁੜੀ ਮੇਰੇ ਘਰ ਦੇ ਵਿੱਚ ਨੂੰਹ ਬਣ ਕੇ ਆਵੇਗੀ। ਜਦ ਕਰਨ ਦੇ ਪਿਤਾ ਨੇ ਇਹ ਫੈਸਲਾ ਲਿਆ, ਸਾਰੇ ਹੱਕੇ ਬੱਕੇ ਰਹਿ ਗਏ। ਹੁਣ ਕਰਨ ਕਾਫੀ ਜਜ਼ਬਾਤੀ ਹੋ ਗਿਆ ਸੀ। ਫਿਰ ਕਰਨ ਨੂੰ ਮੈਂ ਆਪਣੇ ਕੋਲ ਬੁਲਾਇਆ। ਜਿੰਨੇ ਕੁ ਉਸ ਅਕਾਲ ਪੁਰਖ ਵਾਹਿਗੁਰੂ ਨੇ ਮੈਨੂੰ ਮੱਤ ਦਿੱਤੀ ਸੀ, ਮੈਂ ਆਪਣੀ ਸੋਚ ਅਨੁਸਾਰ ਉਸ ਨੂੰ ਬਹੁਤ ਸਮਝਾਇਆ ਤੇ ਸਾਨੂੰ ਇੱਕ ਰਸਤਾ ਮਿਲਿਆ। ਹੁਣ ਇੱਥੇ ਨੈਂਸੀ ਦੇ ਪਿੰਡੋਂ ਅਸੀਂ ਇੱਕ ਬੰਦਾ ਪਾਇਆ, ਉਸ ਨੇ ਵਿਚੋਲੇ ਦਾ ਰੋਲ ਅਦਾ ਕੀਤਾ। ਅਸੀਂ ਜ਼ਿਆਦਾ ਸਮਾਂ ਪਾਉਣਾ ਠੀਕ ਨਹੀਂ ਸੀ ਸਮਝਿਆ, ਕਿਉਂਕਿ ਅਸੀਂ ਸੋਚਦੇ ਸੀ ਜੋ ਗਲਤੀ ਅਸੀਂ ਕਰ ਬੈਠੇ ਹਾਂ, ਉਹ ਗਲਤੀ ਕਿਤੇ ਇਹ ਰੱਬੀ ਰੂਹਾਂ ਨਾ ਕਰ ਬੈਠਣ। ਬਸ ਦੂਜੇ ਹੀ ਦਿਨ ਨੈਂਸੀ ਦਾ ਵਿਆਹ ਕਰਨ ਦੇ ਨਾਲ ਤੈਅ ਹੋ ਗਿਆ। ਦੂਸਰੇ ਦਿਨ ਪ੍ਰੀਤ ਵੀ ਉੱਥੇ ਪਹੁੰਚ ਗਈ। ਜੋੜੀ ਨੂੰ ਚੜ੍ਹਦੇ ਸੂਰਜ ਦੀ ਲਾਲੀ ਵਰਗਾ ਸੂਟ ਪਾਇਆ ਦੇਖ ਲਿਖਾਰੀ ਦੇ ਦਿਲ ਵਿੱਚ ਵੀ ਬਹੁਤ ਸ਼ਬਦਾਂ ਦੇ ਵਲਵਲੇ ਉੱਠ ਰਹੇ ਸਨ। ਉਹ ਵਕਤ ਦੀ ਖੁਸ਼ੀ ਵੀ ਮਹਿਸੂਸ ਕਰ ਰਿਹਾ ਸੀ, ਪਰ ਆਪਣੀ ਬੀਤੀ ਹੋਈ ਜ਼ਿੰਦਗੀ ਨੂੰ ਯਾਦ ਕਰਕੇ ਮਨ ਵੀ ਬਹੁਤ ਖਰਾਬ ਹੋ ਰਿਹਾ ਸੀ। ਮੈਂ ਵੀ ਸੋਚ ਰਿਹਾ ਸੀ, ਕਾਸ਼ ਕਿਤੇ ਸਾਨੂੰ ਵੀ ਸਾਡੀ ਬੇੜੀ ਦੇ ਮਲਾਹ ਤਕੜੇ ਮਿਲ ਜਾਂਦੇ। ਨੈਂਸੀ ਦੇ ਪਿੰਡ ਗੁਰੂ ਘਰ ਦੇ ਵਿੱਚ ਉਹਨਾਂ ਦੀਆਂ ਲਾਵਾਂ ਹੋ ਗਈਆਂ। ਉਹ ਸਦਾ ਲਈ ਇੱਕ ਦੂਜੇ ਦੇ ਹੋ ਗਏ। ਪਰ ਕਰਨ ਦੇ ਚਿਹਰੇ ਉੱਤੇ ਨੈਂਸੀ ਨੂੰ ਦੇਖ ਕੇ ਇੰਨੀ ਖੁਸ਼ੀ ਹੋ ਰਹੀ ਸੀ, ਜਿਵੇਂ ਉਹ ਕਹਿ ਰਿਹਾ ਹੋਵੇ ਕਿ ਅੱਜ ਮੈਂ ਆਪਣੀ ਮੁਹੱਬਤ ਨੂੰ ਸਦਾ ਲਈ ਪਾ ਲਿਆ ਹੈ। ਕਰਨ ਦੇ ਮਾਂ-ਬਾਪ ਨੇ ਬੇਸ਼ੱਕ ਕਰਨ ਨੂੰ ਬੇਦਖਲ ਕਰ ਦਿੱਤਾ ਸੀ, ਪਰ ਉਸ ਦੇ ਪਾਪਾ ਨੇ ਉਸ ਨੂੰ ਬਹੁਤ ਬੋਲਿਆ ਸੀ। ਕਰਨ ਨੇ ਹਾਲਾਤਾਂ ਦੀ ਪਰਵਾਹ ਨਹੀਂ ਕੀਤੀ ਤੇ ਆਪਣੀ ਮੰਜ਼ਲ ਦਾ ਰਾਹ ਨਹੀਂ ਛੱਡਿਆ। ਜਦੋਂ ਆਪਣੀ ਮੰਜ਼ਲ ਤੇ ਪਹੁੰਚ ਗਿਆ ਤਾਂ ਉਸ ਦੀ ਮੰਜ਼ਲ ਨੇ ਉਹਦੇ ਪੈਰਾਂ ਨੂੰ ਚੁੰਮ ਕੇ ਕਿਹਾ, "ਸਦ ਸ਼ੁਕਰ ਹੈ, ਅੰਤ ਪਾਇਆ ਮਹਿਬੂਬ ਮੇਰਾ।"
ਹੁਣ ਕਰਨ ਦਾ ਵਿਆਹ ਤਾਂ ਨੈਂਸੀ ਦੇ ਨਾਲ ਹੋ ਗਿਆ। ਵਿਆਹ ਤੋਂ ਬਾਅਦ ਸਿੱਧੀ ਫੁੱਲਾਂ ਵਾਲੀ ਕਾਰ ਲਿਖਾਰੀ ਦੇ ਘਰ ਪਹੁੰਚੀ। ਲਿਖਾਰੀ ਉਸ ਵਕਤ ਅਨਮੈਰਿਡ ਸੀ। ਘਰਦਿਆਂ ਨੇ ਪੂਰੇ ਚਾਵਾਂ ਨਾਲ ਮੁਹੱਬਤ ਭਰੀ ਜੋੜੀ ਨੂੰ ਘਰੇ ਐਂਟਰ ਕਰਵਾਇਆ, ਜੀ ਆਇਆਂ ਆਖ ਸਤਿਕਾਰ ਕੀਤਾ। ਮੇਰੀ ਮਾਂ ਨੇ ਤਾਂ ਸਿਰ ਤੋਂ ਪਾਣੀ ਵਾਰ ਕੇ ਵੀ ਪੀਤਾ। 2 ਦਿਨ ਉਹ ਮੇਰੇ ਘਰ ਦੇ ਵਿੱਚ ਰੁਕੇ, ਮੇਰੇ ਘਰ ਦੇ ਚੁਬਾਰੇ ਨੂੰ ਭਾਗ ਲਾਏ। ਉਸ ਤੋਂ ਬਾਅਦ ਕਰਨ ਨੇ ਪਿੰਡ ਦੇ ਇੱਕ ਕਮਰਾ ਕਿਰਾਏ ਤੇ ਮਿਲ ਗਿਆ। ਅਸੀਂ ਬਹੁਤ ਕਿਹਾ ਕਿ ਜਿੰਨਾ ਚਿਰ ਤੁਹਾਡੇ ਕੋਲ ਜਗ੍ਹਾ ਨਹੀਂ ਬਣਦੀ, ਨੈਂਸੀ ਇਸ ਘਰ ਦੇ ਵਿੱਚ ਹੀ ਰਹਿ ਪਵੇਗੀ। ਪਰ ਕਰਨ ਨੇ ਕਿਹਾ, ਤੁਹਾਡਾ ਸਾਡੇ ਉੱਤੇ ਪਹਿਲਾਂ ਹੀ ਬਹੁਤ ਵੱਡਾ ਅਹਿਸਾਨ ਹੈ, ਮੈਂ ਸਾਰੀ ਉਮਰ ਗੁਣ ਨਹੀਂ ਭੁਲਾ ਸਕਦਾ ਤੁਹਾਡਾ। ਬਸ ਹੁਣ ਸਾਨੂੰ ਜਾਣਾ ਹੀ ਚਾਹੀਦਾ ਹੈ, ਜੋ ਤੁਸੀਂ ਸਾਡੇ ਲਈ ਇੰਨਾ ਕਰ ਦਿੱਤਾ ਇਹੀ ਬਹੁਤ ਆ। ਫਿਰ ਅਸੀਂ ਪ੍ਰੀਤ ਨੂੰ ਮਿਲੇ। ਨੈਂਸੀ ਨੇ ਪ੍ਰੀਤ ਨੂੰ ਬਹੁਤ ਦੁਆਵਾਂ ਦਿੱਤੀਆਂ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪ੍ਰੀਤ ਨੂੰ ਕਦੇ ਵੀ ਇੰਨੀ ਖੁਸ਼ ਨਹੀਂ ਸੀ ਦੇਖਿਆ, ਜਾਂ ਤਾਂ ਇੰਨਾ ਖੁਸ਼ ਉਸ ਵਕਤ ਸੀ ਜਦੋਂ ਅਸੀਂ ਮੁਲਾਕਾਤ ਕਰਦੇ ਹੁੰਦੇ ਸੀ। ਕਰਨ ਨੈਂਸੀ ਦੀ ਜੋੜੀ ਨੂੰ ਦੇਖ ਕੇ ਉਸ ਦੇ ਦਿਲ ਵਿੱਚ ਬੜੇ ਵਲਵਲੇ ਉੱਠ ਰਹੇ ਸਨ। ਮੈਂ ਪ੍ਰੀਤ ਨੂੰ ਕਿਹਾ, ਰੱਬ ਪਤਾ ਨਹੀਂ ਸਾਡੇ ਟਾਈਮ ਕਿੱਥੇ ਲੁਕਿਆ ਹੋਇਆ ਸੀ। ਫਿਰ ਉਸਨੇ ਹੱਸਦੇ ਹੋਏ ਨੇ ਕਿਹਾ, ਸੱਜਣਾ, ਗੱਲ ਸੰਜੋਗਾਂ ਦੀ ਹੁੰਦੀ ਹੈ, ਫਿਰ ਕੀ ਹੋਇਆ ਜੇ ਸਾਡਾ ਆਪਸ ਵਿੱਚ ਵਿਆਹ ਨਹੀਂ ਹੋਇਆ। ਵਕਤ ਆਪਣੀ ਰਫ਼ਤਾਰ ਨਾਲ ਚੱਲਦਾ ਰਿਹਾ। ਕਰਨ ਛੁੱਟੀ ਆਉਣ ਦਾ ਕਾਰ ਜਾਣਾ ਲਗਾਤਾਰ ਚੱਲਦਾ ਰਿਹਾ। ਇੱਕ ਦਿਨ ਖੁਦਾ ਨੇ ਐਸੀ ਰਹਿਮਤ ਬਖਸ਼ੀ ਕਿ ਉਹਨਾਂ ਦੇ ਘਰ ਦੋ ਜੌੜੇ ਬੇਟੇ ਨੇ ਜਨਮ ਲਿਆ। ਉਹਨਾਂ ਨੇ ਆਪਣੀ ਮਿਹਨਤ ਦੇ ਨਾਲ ਬਰਨਾਲਾ ਸ਼ਹਿਰ ਦੇ ਵਿੱਚ ਆਪਣਾ ਰੈਣ ਬਸੇਰਾ ਵੀ ਬਣਾ ਲਿਆ। ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਰੱਬ ਦੇ ਰੰਗਾਂ ਵਿੱਚ ਰਾਜੀ ਰਹਿਣ ਲੱਗ ਪਏ। ਜਦ ਵੀ ਮੈਂ ਛੁੱਟੀ ਜਾਂਦਾ, ਉਹਨਾਂ ਦੇ ਘਰ ਜਾ ਕੇ ਇੱਕ ਕੱਪ ਚਾਹ ਦਾ ਜ਼ਰੂਰ ਸਾਂਝਾ ਕਰਕੇ ਆਉਂਦਾ। ਮਰ ਜਾਣੀ ਨੈਂਸੀ ਕਰਨ ਨੂੰ ਹਮੇਸ਼ਾ ਇਹ ਸ਼ਬਦ ਕਹਿ ਕੇ ਮੈਨੂੰ ਸਤਿਕਾਰ ਦਿੰਦੀ ਹੈ। ਸਾਡੀ ਬੇੜੀ ਦੇ ਮਲਾਹ ਬੜੇ ਤਕੜੇ ਸੀ, ਤਾਂਹੀਓ ਤਾਂ ਸਾਡੀ ਕਹਾਣੀ ਪਾਰ ਲੱਗ ਗਈ। ਅੱਜ ਉਹ ਆਪਣੇ ਘਰ ਦੇ ਵਿੱਚ ਬਹੁਤ ਖੁਸ਼ੀਆਂ ਭਰਾ ਜੀਵਨ ਬਤੀਤ ਕਰ ਰਹੇ ਸੀ। ਪਰ ਕਰਨ ਦੇ ਮਾਂ-ਬਾਪ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਮੋੜ ਆਇਆ, ਇੱਕ ਅਜਿਹੀ ਹਨੇਰੀ ਝੁੱਲੀ। ਜੋ ਕਰਨ ਦੇ ਵੱਡੇ ਭਰਾ ਸਨ, ਉਹ ਸਰਕਾਰੀ ਨੌਕਰੀਆਂ ਕਰਦੇ ਸਨ। ਉਹਨਾਂ ਨੇ ਆਪਣੇ ਮਾਂ-ਬਾਪ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ। ਜੋ ਹਿੱਸੇ ਵਹਿੰਦੀ ਜ਼ਮੀਨ ਆਉਂਦੀ ਸੀ, ਘਰ ਆਉਂਦਾ ਸੀ, ਸਭ ਕੁਝ ਵੇਚ ਵੱਟ ਕੇ ਚਲੇ ਗਏ। ਬੁੱਢੇ ਮਾਂ-ਬਾਪ ਇਕੱਲੇ ਰਹਿ ਗਏ। ਅੰਤ ਵਿੱਚ ਉਹ ਮਾਂ-ਬਾਪ ਵਾਪਸ ਕਰਨ ਦੇ ਕੋਲ ਹੀ ਸ਼ਹਿਰ ਬਰਨਾਲੇ ਆ ਗਏ। ਜਦੋਂ ਬਰਨਾਲੇ ਸ਼ਹਿਰ ਦੇ ਵਿੱਚ ਉਹਨਾਂ ਦੇ ਕੋਲ ਆਏ, ਨੈਂਸੀ ਨੂੰ ਧਰਤੀ ਵੇਲ ਨਾ ਦੇਵੇ, ਉਸ ਦਾ ਧਰਤੀ ਪੱਬ ਨਹੀਂ ਸੀ ਲੱਗ ਰਿਹਾ। ਜਿਸ ਮੁਟਿਆਰ ਨੂੰ ਉਸ ਦੇ ਮਾਂ-ਬਾਪ ਨੀਚ ਜਾਤ ਦੀ ਦੱਸਦੇ ਸਨ, ਅੱਜ ਉਹੀ ਮੁਟਿਆਰ ਉਹਨਾਂ ਦੇ ਪੈਰਾਂ ਹੇਠਾਂ ਹੱਥ ਦੇ ਰਹੀ ਸੀ, ਉਹਨਾਂ ਦੀ ਸਾਂਭ ਸੰਭਾਲ ਕਰ ਰਹੀ ਸੀ। ਹੁਣ ਉਹੀ ਸੱਸ ਸਹੁਰਾ ਰੋਜ਼ ਦੁਆਵਾਂ ਇਹ ਦਿੰਦੇ ਸਨ ਕਿ ਵਾਹਿਗੁਰੂ ਮਿਹਰ ਕਰੇ, ਹਰ ਇੱਕ ਮਾਂ-ਬਾਪ ਨੂੰ ਨੈਂਸੀ ਵਰਗੀ ਧੀ ਜਾਂ ਨੂੰਹ ਦੇਵੇ। ਤੇ ਕਹਾਣੀ ਦੀ ਦੋਸਤੋ ਇੱਥੇ ਹੀ ਸਮਾਪਤੀ ਹੁੰਦੀ ਹੈ। ਤੁਸੀਂ ਦੇਖੋ ਵੀ ਕਹਾਣੀ ਕਿਸ ਮੋੜ ਦੇ ਉੱਤੇ ਆ ਕੇ ਖਤਮ ਹੋਈ ਹੈ, ਜਿੱਥੇ ਕਿ ਸਾਡੇ ਸਮਾਜ ਦੇ ਵਿੱਚ ਜਾਤ ਪਾਤ ਦਾ ਵਰਤਾਰਾ ਸਦੀਆਂ ਤੋਂ ਚੱਲਦਾ ਆ ਰਿਹਾ। ਇਨਸਾਨ ਨੂੰ ਇਨਸਾਨ ਹਜੇ ਵੀ ਨਹੀਂ ਸਮਝਿਆ ਜਾਂਦਾ, ਕਿਉਂਕਿ ਜਿੰਨਾ ਚਿਰ ਸਾਡੇ ਮਨਾਂ ਦੇ ਵਿੱਚੋਂ, ਸਾਡੇ ਦਿਲਾਂ ਦੇ ਵਿੱਚੋਂ ਇਨਸਾਨੀਅਤ ਪ੍ਰਤੀ ਮੋਹ ਨਹੀਂ ਜਾਗਦਾ, ਓਨਾ ਚਿਰ ਇਹ ਜਾਤ ਪਾਤ ਦਾ ਕੋਹੜ ਸਾਡੇ ਦਿਲਾਂ ਵਿੱਚੋਂ ਨਹੀਂ ਜਾ ਸਕਦਾ। ਇਨਸਾਨ ਇਨਸਾਨ ਹੁੰਦਾ ਹੈ। ਇਹ ਕਹਾਣੀ ਸਾਨੂੰ ਬਹੁਤ ਹੀ ਖੂਬਸੂਰਤ ਸਿੱਖਿਆ ਦਿੰਦੀ ਹੈ ਕਿ ਹਮੇਸ਼ਾ ਹੀ ਇਨਸਾਨੀਅਤ ਨੂੰ ਪਿਆਰ ਕਰੋ। ਇਨਸਾਨ ਇਨਸਾਨ ਹੀ ਹੁੰਦੇ ਨੇ, ਸਾਰੇ ਮਾਂ ਦੇ ਪੇਟੋਂ ਜੰਮਦੇ ਨੇ, ਕੋਈ ਤਹਾਂ ਤੋਂ ਅੱਜ ਤੱਕ ਡਿੱਗਿਆ ਨਹੀਂ ਹੈ। ਸੋ ਦੋਸਤੋ, ਕਹਾਣੀ ਬਹੁਤ ਹੀ ਬਾਕਮਾਲ ਸੀ, ਜੋ ਕਿ ਅਖੀਰ ਦੇ ਉੱਤੇ ਇੰਨੀ ਕਮਾਲ ਦੀ ਸਿੱਖਿਆ ਦੇ ਕੇ ਗਈ ਹੈ। ਤੇ ਸਾਨੂੰ ਹਮੇਸ਼ਾ ਹੀ ਇਨਸਾਨ ਪ੍ਰਤੀ ਸੁਹਿਰਦ ਹੋਣਾ ਚਾਹੀਦਾ ਹੈ, ਇਨਸਾਨੀਅਤ ਪ੍ਰਤੀ ਸੁਹਿਰਦ ਹੋਣਾ ਚਾਹੀਦਾ ਹੈ। ਤੇ ਕੱਲ੍ਹ ਨੂੰ ਫਿਰ ਮੈਂ ਤੁਹਾਡੇ ਲਈ ਕੋਈ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਵਾਂਗੀ। ਤਦ ਤੱਕ ਤੁਸੀਂ ਦੋਸਤੋ ਆਪਣੀ ਸਿਹਤ ਦਾ ਧਿਆਨ ਰੱਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਿਓ। ਤੇ ਹੁਣ ਆਪਣੇ ਖਾਦਮ ਅੰਮ੍ਰਿਤਪਾਲ ਕਲੇਰ ਨੂੰ ਦਿਓ ਇਜਾਜ਼ਤ। ਦੋਸਤੋ, ਹਮੇਸ਼ਾ ਜ਼ਿੰਦਾਬਾਦ।